ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਖੜੇ ਹਾਂ ਆਪਾਂ ਖਨੌਰੀ ਮੋਰਚੇ ਤੇ, ਜੋ ਕਿ ਲੰਮੇ ਸਮੇਂ ਤੋਂ ਆਪਾਂ ਨੂੰ ਪਤਾ ਹੈ ਕਿ ਖਨੌਰੀ ਮੋਰਚਾ ਚੱਲ ਰਿਹਾ ਹੈ। ਨਾਲ ਨਾਲ ਲੰਮਾ ਸਮਾਂ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੋ ਕਿ ਮਰਨ ਵਰਤ ਤੇ ਬੈਠੇ ਹੈ। ਅੱਜ 44ਵਾਂ ਦਿਨ ਹੋ ਗਿਆ। ਸੋ ਮੋਰਚੇ ਦੇ ਵਿੱਚੋਂ ਲੰਗਰ ਚੱਲ ਰਹੇ ਆ ਥਾਂ ਥਾਂ, ਰੋਜ਼ਾਨਾ ਸੰਗਤਾਂ ਦੁੱਧ, ਪਰੌਂਠੇ, ਜੋ ਵੀ ਸੇਵਾ ਹੈਗੀ ਆ ਉਹ ਲਗਾਤਾਰ ਆ ਰਹੀ ਹੈ। ਵੱਖੋ ਵੱਖਰੇ ਨਗਰਾਂ ਦੇ ਵਿੱਚੋਂ ਸਮਾਨ ਪਹੁੰਚ ਰਿਹਾ ਹੈ, ਸਬਜ਼ੀਆਂ ਪਹੁੰਚ ਰਹੀਆਂ, ਲੂਣ, ਮਿਰਚ, ਮਸਾਲਾ ਪਹੁੰਚ ਰਿਹਾ। ਜਿੰਨਾ ਕੁ ਯੋਗਦਾਨ ਬਣਦਾ ਹੈ, ਹਰ ਇੱਕ ਵੀਰ ਤਨੋਂ ਮਨੋਂ ਧਨੋਂ ਪਿੰਡਾਂ ਦੇ ਵਿੱਚੋਂ, ਨਗਰਾਂ ਦੇ ਵਿੱਚੋਂ, ਸਮਾਜ ਸੇਵੀ ਸੰਸਥਾ ਦੇ ਵਿੱਚੋਂ, ਵੱਖੋ ਵੱਖਰੀਆਂ ਸੰਸਥਾਵਾਂ ਦੇ ਵਿੱਚੋਂ ਸਮਾਨ ਪਹੁੰਚ ਰਿਹਾ। ਸੋ ਇਸ ਟਾਈਮ ਸਾਡੇ ਨਾਲ ਵੀਰ ਖੜੇ ਹੈਗੇ ਜਿਹੜੇ ਕਿ ਪਿੰਡ ਨਰਾਇਣਗੜ੍ਹ ਝੁੰਗੀਆਂ ਮੋਹਾਲੀ ਜ਼ਿਲ੍ਹੇ ਤੋਂ ਹੈ। ਸੋ ਜਿਨ੍ਹਾਂ ਨੇ ਬਹੁਤ ਵੱਡਾ ਉਦਮ ਕੀਤਾ ਹੈ ਮੋਰਚੇ ਵਾਸਤੇ, ਬਹੁਤ ਰਾਸ਼ਨ ਲੈ ਕੇ ਆਏ। ਇੱਧਰ ਦਿਖਾ ਦਿਓ ਕਿ ਕਾਫੀ ਰਾਸ਼ਨ ਜਿਹੜਾ ਇਹਨਾਂ ਵੱਲੋਂ ਲਿਆਂਦਾ ਗਿਆ ਹੈਗਾ, ਜਿਸ ਦੇ ਵਿੱਚ ਵੱਡੇ ਦੋ ਟੀਨ ਰਿਫਾਈਂਡ ਦੇ ਹੈ, 10 ਗੱਟੇ ਖੰਡ ਦੇ ਹੈ, 8 ਗੱਟੇ ਚੌਲਾਂ ਦੇ ਹੈ, ਤਿੰਨ ਗੱਟੇ ਸੂਜੀ ਦੇ ਹੈ, ਲੂਣ ਹੈ, ਮਿਰਚ ਹੈ, ਮਸਾਲਾ ਹੈ, ਨਾਰੀਅਲ ਹੈ, ਮਤਲਬ ਕਿ ਜਿੰਨਾ ਵੀ ਕੋਈ ਰਾਸ਼ਨ ਹੈ ਸਭ ਲੈ ਕੇ ਪਹੁੰਚੇ ਹੈ। ਸੋ ਅਸੀਂ ਇੱਥੇ ਪਹੁੰਚਣ ਤੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਦੋਨੇ ਫੋਰਮਾਂ ਵੱਲੋਂ ਜੋ ਇੱਥੇ ਮੋਰਚੇ ਚੱਲ ਰਿਹਾ ਹੈ। ਜ਼ਿਲ੍ਹਾ ਬਠਿੰਡੇ ਦਾ ਮੋਰਚਾ ਹੈ, ਮੋਰਚੇ ਦੇ ਵਿੱਚ ਲੰਗਰ ਚੱਲ ਰਿਹਾ ਹੈ। ਇਸ ਲੰਗਰ ਕਮੇਟੀ ਵੱਲੋਂ ਵੀ ਤੇ ਇੱਥੇ ਪਹੁੰਚੇ ਹੋਏ ਸਾਡੇ ਸਾਰੇ ਵੀਰਾਂ ਦਾ ਦੋਨੇ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਤੋਂ ਆਏ ਹੋ?
ਨਾਰਾਇਣਗੜ੍ਹ ਝੁੰਗੀਆਂ।
ਹੈਂ?
ਨਾਰਾਇਣਗੜ੍ਹ ਝੁੰਗੀਆਂ, ਜ਼ਿਲ੍ਹਾ ਮੋਹਾਲੀ।
ਨਾਰਾਇਣਗੜ੍ਹ ਝੁੰਗੀਆਂ, ਜ਼ਿਲ੍ਹਾ ਮੋਹਾਲੀ।
ਹਾਂ, ਐਰੋ ਸਿਟੀ ਦੇ ਵਿੱਚ ਆ ਪਿੰਡ ਸਾਡਾ।
ਕਿੰਨਾ ਰਾਸ਼ਨ ਲੈ ਕੇ ਆਏ ਹੋ, ਕੀ ਲੈ ਕੇ ਆਏ ਹੋ?
ਉਹ ਰਾਸ਼ਨ ਤਾਂ ਹੁਣ ਕਿਆ ਪਾਉਣਾ।
ਨਹੀਂ ਜੀ, ਮਾੜਾ ਜਿਹਾ।
ਚਲੋ, ਜੋ ਬਾਬੇ ਦਾ ਹੁਕਮ ਦਾ।